ਅੱਜ ਡਿਪਾਰਟਮੈਂਟ ਦੇ ਕੋਈ ਕੰਮ ਸੀਗੇ ਡਿਪਾਰਟਮੈਂਟ ਵੱਲੋਂ ਆਪਾਂ 15/7 ਨੂੰ ਇਹਨਾਂ ਤੋਂ ਫਾਈਲਾਂ ਮੰਗੀਆਂ ਸੀਗੀਆਂ ਸਿਵਲ ਬ੍ਰਾਂਚ ਤੋਂ ਜਿਹੜਾ ਕਿ ਡੇਢ ਮਹੀਨਾ ਹੋਣ ਦੇ ਬਾਵਜੂਦ ਹੀ ਇਹਨਾਂ ਨੇ ਫਾਈਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਨਾ ਇਹਨਾਂ ਨੇ ਫਾਈਲਾਂ ਦਿੱਤੀਆਂ ਅੱਜ ਦੁਬਾਰਾ ਇਹਨਾਂ ਨੂੰ ਅੱਜ ਇੱਕ ਕੇਸ ਸਵੇਰੇ-ਸਵੇਰੇ ਨਿਗਾਹ 'ਚ ਆਇਆ ਸੀਗਾ ਉਹਦੇ ਵਾਸਤੇ ਇਹਨਾਂ ਦੀ ਇੱਕ ਐਮਬੀ ਹੁੰਦੀ ਡਿਪਾਰਟਮੈਂਟ ਦੀ ਐਮਬੀ ਹੁੰਦੀ ਹੈ ਸਿਵਲ ਡਿਪਾਰਟਮੈਂਟ ਤੇ ਜਿਹੜਾ ਹੁੰਦਾ ਜਿੰਨੇ ਵੀ ਕੰਮ ਹੁੰਦਾ ਹੈ ਐਮਬੀ ਜੀ ਨੋਟ ਕਰਕੇ ਉਹਦੀ ਪੇਮੈਂਟ ਤਾਂ ਬਣਦੀ ਹੈ ਉਹ ਜੈ ਸਿੰਘ ਸਾਹਿਬ ਨੂੰ ਬੁਲਾਇਆ ਜਿਹਨਾਂ ਕੋਲ ਐਮਬੀ ਸੀਗੀ 20782 ਨੰਬਰ ਜਿਹੜੀ ਐਮਬੀ ਹੈ ਮੈਂ ਤੁਸੀਂ ਲਿਆ ਕੇ ਦਿਖਾ ਦੋ ਚਲੋ ਦਫਤਰ ਆ ਗਏ ਦਫਤਰ ਜਾ ਕੇ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਮੇਰੇ ਘਰੇ ਪਈ ਹੈ ਮੈਂ ਕਿਹਾ ਚਲੋ ਘਰੇ ਚੱਲਦੇ ਹਾਂ ਕਿਉਂਕਿ ਉਸੇ ਲਕੂਨਾ ਸੀਗਾ ਕੋਈ ਮੈਨੂੰ ਵੀ ਡਾਊਟ ਸੀਗਾ ਵੀ ਜਿਵੇਂ ਪਤਾ ਲੱਗ ਰਿਹਾ ਸੀਗਾ ਵੀ विदाउट काम ਕਰਿਆ ਇਹਨਾਂ ਨੇ 10 ਲੱਖ ਦੀ ਪੇਮੈਂਟ ਕਰਤੀ ਤਾਂ ਜਦੋਂ ਉਹਨਾਂ ਦੇ ਘਰੇ ਗਏ ਤਾਂ ਉੱਥੇ ਵੀ ਐਮਬੀ ਮਿਲੀ ਨਹੀਂ ਜਾਂ ਦਫ਼ਤਰ ਹੈ ਐਸ்சி ਸਾਹਿਬ ਮੇਰੇ ਨਾਲ ਸੀਗੇ ਅਰਜਿੰਦਰ ਚੋਪੜਾ ਜੀ ਵੀ ਮੇਰੇ ਨਾਲ ਸੀਗੇ ਮੈਂ ਕਿਹਾ ਵੀ ਇਕੱਲਾ ਕਾਹਨੂੰ ਜਾਣਾ ਵੀ ਉਹਨਾਂ ਨੂੰ ਵੀ ਨਾਲ ਲੈ ਜਾਮਾ ਕਿਉਂਕਿ ਟੈਕਨੀਕਲ ਬੰਦੇ ਆ ਉਹ ਜ਼ਿਆਦਾ ਵਧੀਆ ਰਹੇਗਾ ਤਾਂ ਅਜੇ ਤੱਕ 4 ਘੰਟੇ ਹੋ ਗਏ ਇਹਨਾਂ ਕੋਲ ਐਮਬੀ ਨਹੀਂ ਲੱਭ ਰਹੀ ਲੱਭ ਹੀ ਨਹੀਂ ਰਹੀ ਤਾਂ ਕਹਿ ਰਹੇ ਵੀ ਹੁਣ ਲੱਭਦੀ ਹੋਣੀ ਜਦ ਕਿ ਉਹ ਸਰਕਾਰੀ ਰਿਕਾਡ ਹੈ ਉਸੇ ਇੱਕ ਪੈਸੇ ਦਾ حساب ਹੁੰਦਾ ਕੁੱਲ ਆਪਣੀ ਬਹੁਤ ਜ਼ਰੂਰੀ ਸੀ ਕਿਉਂਕਿ ਸਾਰਾ ਇਸ ਚ ਕਪਲਾ ਹੋਇਆ ਹੋਇਆ ਵੇ ਕਿੰਨੇ ਕਾ ਦਾ ਕਪਲਾ ਚ ਕਿੰਨੇ ਕਰੋੜਾਂ ਦਾ ਹਾਂ 10 ਲੱਖ ਰੁਪਏ ਦਾ ਕਪਲਾ ਆਇਆ ਜੀ ਬਾਕੀ 7 ਫਾਈਲਾਂ ਜਿਹੜੀਆਂ ਪੁਰਾਣੀਆਂ ਮੰਗਾਈਆਂ ਵੇ ਇਸ ਵੀ ਕਰੋੜ ਰੁਪਏ ਦਾ ਕਪਲਾ ਹੈ ਕਿੰਨੇ ਦਾ ਇੱਕ ਕਰੋੜ ਦਾ ਕਪਲਾ ਇਸ ਚ ਹੈ ਤੇ ਇਹਨਾਂ ਕੋਲ ਰਿਕਾਰਡ ਹੋਣ ਦੇ ਬਾਵਜੂਦ ਵੀ ਰਿਕਾਰਡ ਨਹੀਂ ਦਿਖਾਣਾ ਚਾਹੁੰਦੇ ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਮਨਛਾ ਹੈ ਵੀ ਇਹਨਾਂ ਨੇ ਕੰਮ ਹੀ ਨਹੀਂ ਕਰੇ ਇਨਨ ਨੇ ਸਿਰਫ ਤੇ ਸਿਰਫ ਲੋਕਾਂ ਦੇ ਟੈਕਸ ਦਾ ਪੈਸਾ ਮੋਟੀ ਕਰਪਸ਼ਨ ਕਰੀ ਵੀ ਹੈਗੀ ਜਿਸ ਕਰਕੇ ਫਾਇਦਾ ਨਹੀਂ ਦੇ ਰਹੇ ਮੈਂ ਇਸ ਦੇ ਮੁਤਲਕ ਐਸਐਸਪੀ ਵਿਜੀਲੈਂਸ ਉਹਨੂੰ ਵੀ ਫੋਨ ਤੇ ਗੱਲ ਹੋਈ ਹੈ ਮੈਂ ਉਹਨੂੰ ਰਿਟਰਨ ਇਹ ਜਿਹੜੀ ਕੰਪਲੀਟ ਹੈ ਉਹਨਾਂ ਨੂੰ ਰਿਟਰਨ ਦੇਣ ਲੱਗਿਆ ਹੋਰ ਆਪਣੇ ਡਿਪਾਰਟਮੈਂਟ ਚ ਆਪਣਾ ਜਿਹੜਾ ਲੋਕਲ ਬੜੀ ਮੰਤਰੀ ਹੈ ਉਹਨਾਂ ਨੂੰ ਵੀ ਰਿਟਰਨ ਭੇਜਣ ਲੱਗਿਆ ਵੀ ਇਹ ਜਿਹੜੇ ਅਫਸਰ ਹੈਗੇ ਜਿਹੜੇ ਪੁਰਾਣੇ ਅਫਸਰ ਹੈਗੇ ਜਿਹੜੇ ਕੀ ਫਾਇਲਾ ਸਾਡਾ ਹੱਕ ਹੈ ਫਾਈਲਾਂ ਦੇਖਣੇ ਕਿਉਂਕਿ ਅਸੀਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਕੰਮ ਚਲਾਉਣਾ ਹੈਗਾ ਕਿਤੇ ਨਾਲ ਮਿਲੀ ਭੁਗਤ ਵੀ ਹੈਗੀ ਜਿੰਨਾਂ ਦੀ ਸਰਕਾਰ ਦੇ ਵਿੱਚ ਸਰਕਾਰ ਦੇ ਦਾ ਵਿੱਚ ਨਹੀਂ ਮਿਲੀ ਭੁਗਤ ਕਹਿ ਸਕਦੇ ਕਿਉਂਕਿ ਮੰਤਰੀ ਲੈਵਲ ਤੇ ਜਦ ਜਾਏਗੀ ਤਾਂ ਇਨਕੁਆਇਰੀ ਜ਼ਰੂਰ ਹੋएगी ਔਰ ਮਾਨ ਸਾਬ ਦੇ ਵੀ ਜਿਹੜੀ ਹੈਗੀ ਮੈਂ ਉਹਨਾਂ ਨੂੰ ਵੀ ਲੈਟਰ ਪਾ ਰਹੇ ਆ ਇਹਨਾਂ ਦੀ ਫਾਈਲ ਦੇ ਕਿਉਂਕਿ ਇਹਨਾਂ ਦੀ ਆਪਣੀ ਉਰੇ ਹੀ ਮਿਲੀਭੁਗਤ ਬਹੁਤ ਜ਼ਿਆਦਾ ਹੈ ਮਤਲਬ ਅਫਸਰਾਂ ਦੀ ਮਿਲੀਭੁਗਤ ਅਫਸਰਾਂ ਦੀ ਮਿਲੀਭੁਗਤ ਹੈ ਤਾਂ ਫਾਇਲਾ ਨਹੀਂ ਦੇ ਰਹੇ ਮਿਲੀਭੁਗਤ ਨਾ ਹੋਵੇ ਇਹ ਪੈਸਾ ਹੋਵੇ ਜਿਹੜੀਆਂ ਸੜਕਾਂ ਬਣ ਗਈਆਂ ਜਾਂ ਬਿਨ ਬਗਾਨੇ ਬਿਲ ਪਾਸ ਕਰਦੇ ਮਤਲਬ ਦੇਖੋ ਅੱਜ ਵਾਲੀ ਜਿਹੜੀ ਸੀ ਐਮਬੀ ਇਹਦੇ ਜਿਹਨਾਂ ਨੇ ਕੋਈ ਕੰਮ ਨਹੀਂ ਕਰਿਆ ਸਿਰਫ ਪੇਮੈਂਟ ਪੇਮੈਂਟ ਕਰੀਏ 10 ਲੱਖ ਰੁਪਏ ਬਗੈਰ ਕੰਮ ਕੀਤੇ ਬਗੈਰ ਕੰਮ ਕੀਤੇ ਇਹਨਾਂ ਨੇ 7 7000 ਹਿੱਟ ਮੰਗਾਲੀ 200 ਸੈਲ ਸਿਮੈਂਟ ਦਾ ਹੈ ਇਹ ਬਤਾ ਲੋਕਾਂ ਦਾ 213 ਮੀਟਰ ਪਾਈਪ ਲਾਈਨ ਹੈ। ਹੈ ਜੀ 200 ਬੈਗ ਸੀਮਿੰਟ ਦੇ। ਮੈਂ ਕਹਿੰਦਾ ਤੁਸੀਂ ਦਿਖਾਤਾ ਦਿਓ ਵੀ ਕਿੱਥੇ ਲਾਇਆ ਹੈ। ਉਹ ਕੋਈ ਰਿਕਾਰਡ ਨਹੀਂ ਹੈ ਕੋਈ। 10 10 ਹੀ ਨਹੀਂ ਦੇ ਕੋਈ ਅਫਸਰ ਆ ਹੀ ਨਹੀਂ ਦਿਆ। ਲੋਕਾਂ ਦਾ ਪੈਸਾ ਹੀ ਮੈਂ ਖਰਾਬ ਹੋ ਰਿਹਾ ਹੈ ਕ腐ਸ਼ਨ ਦਾ। ਤੁਹਾਡੇ ਤੋਂ ਬਹੁਤ ਉਮੀਦਾਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ। ਕਦੋਂ ਤੱਕ ਇਹਨਾਂ ਨੂੰ ਸਜ਼ਾ ਮਿਲ ਜੇਗੀ ਵੱਡੇ ਜਿਹੜੇ ਅਧਿਕਾਰੀ ਹੈਗੇ। ਦੇਖੋ ਜਿਹੜਾ ਕ腐ਸ਼ਨ ਵਿੱਚ ਇਨਵੋਲ ਹੋਏਗਾ ਉਹਦੇ ਦੇ ਬੰਦੀ ਕਾਰਵਾਈ ਕਰੀ ਜੇਗੀ। ਪੋਰ ਪੂਰੀ ਕੋਸ਼ਿਸ਼ ਹੈ ਬੀ ਇਹ ਤਾਂ ਡਿਪਾਰਟਮੈਂਟ ਇਹਨਾਂ ਦੀ ਬਦਲੀ ਕਰਦੇ ਹੋ ਵੈਲਨਕੋਡ ਯਾ ਬਦਲੀ ਕਰਾ ਜਾਣ ਨੇ ਮੈਂ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕਰਾਉਂਗਾ ਆਪ ਪਰਸਨਲ ਜਾ ਕੇ ਪਹਿਲਾਂ ਵੀ ਤੁਸੀਂ ਕਈਆਂ ਅਧਿਕਾਰੀਆਂ ਦੇ ਖਿਲਾਫ ਵਿਜੀਲੈਂਸ ਚ ਕੋਈ ਜਾਣ ਦੀ ਗੱਲ ਕੀਤੀ ਸੀ ਪਰ ਗਏ ਨਹੀਂ ਹਲੇ ਤੱਕ ਇਹ ਜਾਓਗੇ ਜਾਂ ਸਿਰਫ ਹਲੇ ਬਿਆਨ ਹੈ ਨਹੀਂ ਨਹੀਂ ਜਾਵਾਂਗੇ ਪਹਿਲਾਂ ਵੀ ਜਾ ਰਿਹਾ ਮੈਂ ਇਨ ਟੱਚ ਜ਼ਰੂਰ ਹੈ ਵਿਜੀਲੈਂਸ ਅਧਿਕਾਰੀਆਂ ਨਾਲ ਹਾਂਜੀ ਮੇਰਾ ਪਹਿਲਾ ਰਿਕਾਰਡ ਵੀ ਰਿਹਾ ਮੈਂ 30 ਸਾਲ ਪਹਿਲਾਂ ਇੱਕ ਡਾਕਟਰ ਗੁੱਪਤੇ ਨੂੰ ਵਿਜੀਲੈਂਸ ਭਰਾਇਆ ਸੀਗਾ ਅਜੇ ਉਹ ਟਾਈਮ ਥੋੜਾ ਜਿਹਾ ਮੈਂ ਵੇਟ ਕਰ ਰਿਹਾ ਸੀਗਾ ਕਿਉਂਕਿ ਪੱਕੇ ਪੈਰੀ ਜਾਈਏ ਜੇ ਜਦ ਇਹਨਾਂ ਦੀ ਫਾਈਨਲ ਆ ਜਾਣਗੀਆਂ ਜਦ ਪੱਕੇ ਪੈਰੀ ਜਾਵਾਂਗੇ ਤਾਂ ਤਾਂ ਰਿਕਾਰਡ ਜਿਹੜਾ ਨਾਲ ਹੋਣਾ ਚਾਹੀਦਾ ਹੈ ਅੱਛਾ ਜੀ ਕਿਉਂਕਿ ਇਹ ਰਿਕਾਰਡ ਦਿਨ ਨੂੰ ਆਣਾ ਖਾਨੀ ਜਿੰਨੀ ਆਣਾ ਖਾਨੀ ਕਰਨਗੇ ਫਿਰ ਮੈਂ ਇਹਨਾਂ ਦੀ ਪ੍ਰੋਪਰਟੀ ਦੀ ਇਨਕੁਆਇਰੀ ਦੀ ਵੀ ਜਾਂਚ ਕਰਾਵਾਂ ਨਾਲ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਔਰ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਬਿਲਡਿੰਗ ਬ੍ਰਾਂਚ ਵਾਲੇ ਵੀ ਜਿਹੜੇ ਹੈਗੇ ਜਿਹੜੇ ਵੀ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਜੁਨੇ ਹੋ ਕੋਈ ਨੁਮਾਇੰਦਾ ਵਿੱਚ ਇਨਵੋਲ ਹੁੰਦਾ ਉਹਦੇ ਖਿਲਾਫ ਵੀ ਕਾਰਵਾਈ ਨਹੀਂ ਕਰੋਗੇ ਸਰਕਾਰ ਦਾ ਨੁਮਾਇੰਦਾ ਹੋਈ ਨਹੀਂ ਸਕਦਾ ਕੋਈ ਇਨਵੋਲ ਨਹੀਂ ਹੋ ਸਕਦਾ ਇਨਵੋਲ ਨਹੀਂ ਹੋ ਸਕਦਾ ਸਰਕਾਰ ਦੀ ਪਾਲਸੀ ਹੈ ਭਗਵਾਨਦਾਨ ਸਾਹਿਬ ਕੇਜਰੀਵਾਲ ਸਾਹਿਬ ਅਮਨ ਰੋੜਾ ਮਨੀਸ਼ ਜੀ ਸਾਹਿਬ ਜੀ ਇਮਾਨਦਾਰੀ ਨਾਲ ਕਹਿੰਦੇ ਕੰਮ ਕਰੋ ਮੈਨੂੰ ਹੁਣ ਉਹਨੇ ਲਾਇਆ ਮੈਂ ਤਾਂ ਇਮਾਨਦਾਰੀ ਕਰਕੇ ਲਾਇਆ ਇਮਾਨਦਾਰੀ ਕਰਕੇ ਮੈਨੂੰ ਪਾਰਟੀ ਨੇ ਲਾਇਆ ਮੇਰੇ ਨਾਲ ਅੱਜ ਕਾਉਂਸਲਰ ਸਾਹਿਬਾਨ ਕੁਲਵੰਤ ਜੀ ਹੈਗੇ ਗੋਲਡੀ ਜੀ ਹੈਗੇ ਵੈਦੀ ਜੀ ਹੈਗੇ ਨਿਸ਼ਾਂਜ ਜੀ ਹੈਗੇ ਇਹ ਸਾਡੇ ਸਾਰੇ ਐਮਸੀ ਐ ਹੁਣ ਇੱਕ ਕੰਪਲੇਨ ਸੀਗੀ ਅੰਜਨਾ ਦੀ ਉਹਨੂੰ ਅਸੀਂ ਉਹਦੇ ਤੋਂ ਟਰਾਂਸਫਰ ਕਰਾਇਆ ਹੈ ਇਹ ਕੋਸ਼ਿਸ਼ ਹੈ ਬੀ ਸ਼ਾਇਦ ਉਹਨੂੰ 1-2 ਦਿਨ ਦੇ ਵਿੱਚ ਬਿਲਡਿੰਗ ਇਨਸਪੈਕਟਰ ਕਿਉਂਕਿ ਜਿਹੜੇ ਔਰ ਇਹ ਲੋਕਲੀ ਬਦਲੀ ਕਰਾਈ ਆ ਉਹਦੀ ਦੂਜਾ ਸੈਕਟਰ ਚੇਂਜ ਕਰਤਾ ਬਾਕੀ ਕੋਸ਼ਿਸ਼ ਕਰ ਰਹੇ ਆ ਵੀ ਸ਼ਾਇਦ ਉਹਦੀ ਬਦਲੀ ਵੀ ਮੰਤਰੀ ਸਾਹਿਬ ਨੂੰ ਲਿਖ ਕੇ ਵੀ ਭੇਜਿਆ ਹੋਵੇ ਕੋਈ ਦਿੱਕਤ ਆ ਨਹੀਂ ਕਿਉਂਕਿ ਹਾਊਸ ਹੋਲਡਾ ਮਤਾ ਪਿਆ ਸੀਗਾ ਇਸ ਕਰਕੇ ਮੰਤਰੀ ਸਾਹਿਬ ਨੂੰ ਰਿਟਰਨ ਵੀ ਦਿੱਤਾ ਹੋਵੇਗਾ ਉਹ ਥੋੜੀ ਫਲੱਡ ਕਰਕੇ ਡੇਟ ਵੱਧ ਗਈ ਤਾਂ ਉਸ ਡੇਟ ਦੇ ਇੰਤਜ਼ਾਰ ਕਰ ਰਹੇ ਆ ਥੈਂਕ ਯੂ ਵੈਰੀ ਮਚ ਥੈਂਕ ਯੂ